ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਪੂਰੇ Punjab ਦੇ ਵਿੱਚ ਵੀ ਹਾਈ ਅਲਰਟ ਲੱਗਿਆ ਹੋਇਆ। ਦੱਸ ਦਈਏ ਕਿ ਜਗ੍ਹਾ ਜਗ੍ਹਾ ਤੇ ਜਿਹੜੀ Punjab ਪੁਲਿਸ ਹੈ ਉਹ ਖੜੀ ਹੈ। ਸੋ ਹੁਣ ਜਿਹੜੇ ਮੈਡੀਕਲ ਅਫਸਰ ਨੇ ਉਹ ਵੀ ਕਿਤੇ ਨਾ ਕਿਤੇ ਸਖਤੀ ਨਾਲ ਚੈਕਿੰਗ ਕਰ ਰਹੇ ਨੇ। ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਆਪਰੇਸ਼ਨ ਕਾਸੋ ਦੇ ਸੰਬੰਧਿਤ ਇੱਕ ਰੇਡ ਵੀ ਹੋਈ ਹੈ। ਅੱਜ ਜਿਹੜੇ ਸਪਾ ਸੈਂਟਰ ਨੇ ਉਹਨਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ, ਹੋਟਲਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਤੇ ਮੈਡੀਕਲ ਸਟਾਫ ਵੱਲੋਂ ਵੀ ਜਿਹੜਾ ਮੈਡੀਕਲ ਸਟੋਰਾਂ ਦੀ ਤੇ ਕੁਝ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ ਜਿਨ੍ਹਾਂ ਦੇ ਉੱਪਰ ਸ਼ੱਕ ਹੋ ਰਿਹਾ ਸੀਗਾ। ਸੋ ਇੱਕ ਘਰ ਦੇ ਵਿੱਚ ਜਿਹੜਾ ਤਰਨਤਾਰਨ ਦੇ ਵਿੱਚ ਜਿਹੜਾ Pakistan ਤੋਂ ਆਈਆਂ ਹੋਈਆਂ 5000 ਗੋਲੀਆਂ ਲੱਭੀਆਂ ਨੇ, ਦਵਾਈਆਂ ਲੱਭੀਆਂ ਨੇ ਜਿਹੜੀਆਂ Pakistan ਤੋਂ ਆਈਆਂ ਸੀਗੀਆਂ। ਕਿਸ ਤਰੀਕੇ ਨਾਲ ਉਸ ਘਰ ਦੇ ਵਿੱਚ ਦਵਾਈਆਂ ਪਹੁੰਚੀਆਂ, ਕਿਸ ਤਰੀਕੇ ਨਾਲ Pakistan ਤੋਂ ਆਈਆਂ, ਸੰਬੰਧਿਤ ਸਾਰੀ ਗੱਲਬਾਤ ਕਰਨ ਲਈ ਮੇਰੇ ਨਾਲ ਡਰੱਗ ਇੰਸਪੈਕਟਰ ਤਰਨਤਾਰਨ ਦੇ ਮੌਜੂਦ ਨੇ ਹਰਪ੍ਰੀਤ ਜੀ। ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਅਸਰ ਕਿਸ ਤਰੀਕੇ ਨਾਲ ਇਹ ਸਾਰੀ ਦਵਾਈਆਂ ਦੀ ਬਰਾਮਦੀ ਹੋਈ, ਕਿੱਦਾਂ ਪਤਾ ਲੱਗਿਆ ਕਿ ਇਹ ਜਿਹੜੀ ਦਵਾਈ ਇੱਥੇ ਮੌਜੂਦ ਹੈਗੀ ਹੈ?
ਮਾਣਯੋਗ ਕਮਿਸ਼ਨਰ ਦਿਲਰਾਜ ਸਿੰਘ ਜੀ, ਸਾਡੇ Food and Drug Administration and Punjab ਸਰਕਾਰ ਦੀਆਂ ਸਖਤ ਹਦਾਇਤਾਂ ਕਿ ਜ਼ੀਰੋ ਟੋਲਰੈਂਸ ਅਗੇਂਸਟ ਡਰੱਗ ਦੇ ਅਧੀਨ ਕੱਲ੍ਹ ਸਾਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ drug inspector Tarn Taran and SHO Balraj Singh, ਸਾਡੀ ਜੁਆਇੰਟ ਟੀਮ ਬਣ ਕੇ ਅਸੀਂ ਇੱਕ ਪਿੰਡ ਮਾਨਕਪੁਰਾ, ਜੋ ਕਿ ਸਰਹੱਦੀ ਪਿੰਡ ਹੈ, ਉੱਥੇ ਇੱਕ ਰੇਡ ਕੀਤੀ ਸੀ। ਉੱਥੇ ਰੇਡ ਕਰਨ ਤੋਂ ਬਾਅਦ ਉੱਥੇ ਇੱਕ ਨਰਵੈਲ ਸਿੰਘ ਸਨ ਆਫ ਦੁੱਲਾ ਸਿੰਘ, ਜਿਹਦੇ ਘਰ ਦੇ ਵਿੱਚੋਂ ਸਾਨੂੰ 10 ਪ੍ਰਕਾਰ ਦੀਆਂ ਜਿਹੜੀਆਂ ਵਾ ਦਵਾਈਆਂ ਰਿਕਵਰ ਹੋਈਆਂ ਸੀ। ਉਹਨਾਂ ਰਿਕਵਰ ਦਵਾਈਆਂ ਦੇ ਉੱਤੇ ਮੈਨੂਫੈਕਚਰਿੰਗ ਜੋ ਲਿਖੀ ਸੀ, ਉਹ Pakistan ਦੇ ਲਾਹੌਰ ਅਤੇ ਕਰਾਚੀ ਦੀ ਸੀ। ਉਹਨਾਂ ਨੂੰ ਰਿਕਵਰ ਕਰਨ ਤੋਂ ਬਾਅਦ ਚਾਰ ਤਰ੍ਹਾਂ ਦੇ ਅਸੀਂ ਸੈਂਪਲ ਲੈ ਕੇ ਸਾਡੀ ਜਿਹੜੀ Punjab ਦੀ ਲੈਬ ਹੈ, ਉੱਥੇ ਭੇਜ ਦਿੱਤੇ ਗਏ ਨੇ ਕਿ ਸਾਨੂੰ ਪਤਾ ਲੱਗੇ ਕਿ ਐਕਚੁਅਲੀ ਉਹਦੇ ਵਿੱਚ ਕੀ ਹੈ। ਅਤੇ ਐਂਡ ਫਰਦਰ ਅਸੀਂ ਅੱਜ ਦੀ ਕਸਟਡੀ ਆਰਡਰ ਲੈ ਕੇ ਅਤੇ ਕਸਟਮ ਵਿਭਾਗ ਦੇ ਜਿਹੜੇ ਸਾਡੇ ਕਮਿਸ਼ਨਰ ਆਫ ਕਸਟਮ ਨੇ ਅੰਮ੍ਰਿਤਸਰ, ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਕਿ ਉਹਨਾਂ ਦੇ ਡਿਪਾਰਟਮੈਂਟ ਵੱਲੋਂ ਜੇ ਕੋਈ ਕਾਰਵਾਈ ਬਣਦੀ ਹੋਈ ਤਾਂ ਉਹ ਕਰਨ।
ਸਰ, ਕਿਤੇ ਨਾ ਕਿਤੇ ਪਹਿਲਾਂ ਵੀ ਚੈਕਿੰਗਾਂ ਹੁੰਦੀਆਂ ਨੇ, ਲੇਕਿਨ ਜਿਹੜਾ ਇੱਕੋ ਦਮ ਚੈਕਿੰਗ ਕਰਨਾ ਤੇ ਪਾਕਿਸਤਾਨੀ ਐਂਗਲ ਨਿਕਲਣਾ, ਇਹ ਕਿਤੇ ਨਾ ਕਿਤੇ ਹਦਾਇਤਾਂ ਹੋਈਆਂ ਸੀਗੀਆਂ, ਕੋਈ ਸਪੈਸ਼ਲ ਇਨਫੋਰਮੇਸ਼ਨ ਆਈ ਹੈ, ਕਿਸ ਤਰੀਕੇ ਨਾਲ ਸਾਰਾ ਇਹ ਪਤਾ ਲੱਗ ਰਿਹਾ?
ਹਾਂ, ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇਨਫੋਰਮਰ ਨੇ ਇਨਫੋਰਮੇਸ਼ਨ ਦਿੱਤੀ ਸੀ ਅਤੇ ਉਸ ਦੇ ਤਹਿਤ ਹੀ ਇਹ ਟੀਮ ਬਣ ਕੇ ਫਿਰ ਅਸੀਂ ਰੇਡ ਕੀਤੀ ਹੈ। ਰੇਡ ਕਰਨ ਤੋਂ ਬਾਅਦ ਇਹ ਚੀਜ਼ਾਂ ਰਿਕਵਰ ਹੋਈਆਂ।
ਸੋ Pakistan ਤੋਂ ਮਤਲਬ ਕਿੱਦਾਂ ਮੰਗਵਾਉਂਦਾ ਸੀਗਾ, ਕੋਈ ਗਰੁੱਪ ਚੱਲਦਾ ਹੈ, ਕੋਈ ਕਿਸ ਤਰ੍ਹਾਂ ਉਹਦੇ ਕੋਲ ਆਉਂਦਾ?
ਦੇਖੋ, ਜੋ ਪੁਲਿਸ ਨੇ ਪੁੱਛਗਿੱਛ ਕੀਤੀ ਹੈ ਉਹਦੇ ਵਿੱਚ ਤੇ ਉਹਨੇ ਉਹੀ ਦੱਸਿਆ ਕਿ ਮੈਂ ਜਥੇ ਦੇ ਨਾਲ ਉੱਥੇ Pakistan ਜਾਂਦਾ ਸੀ ਅਤੇ ਉੱਥੋਂ 19 ਤਰੀਕ ਨੂੰ ਉਹ ਵਾਪਸ ਵੀ ਆਇਆ ਵਾ ਅਤੇ ਉਹ ਕਹਿੰਦਾ ਮੈਂ ਉੱਥੋਂ 19 ਤਰੀਕ ਨੂੰ ਜਦੋਂ ਵਾਪਸ ਆਇਆ, ਉਦੋਂ ਮੈਂ ਇਹ ਚੀਜ਼ ਲੈ ਕੇ ਆਇਆ ਵਾਂ। ਅਤੇ ਐਕਚੁਅਲੀ ਇਹਦੇ ਪਿੱਛੇ ਕੀ ਹੈ, ਸਾਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ ਉਹ ਤੇ।
ਪਰ 5000 ਗੋਲੀਆਂ ਦੀ ਕੁਆਂਟੀਟੀ ਜਦੋਂ ਜਾਂਦਾ ਹੈ ਤੇ ਉੱਥੋਂ ਲੈ ਕੇ ਆਉਂਦਾ, ਕਿਸ ਤਰੀਕੇ ਨਾਲ ਕ੍ਰਾਸ ਕਰ ਗਿਆ? ਇੰਨੀ ਵੱਡੀ ਬਰਾਮਦੀ, ਮਤਲਬ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਸ ਤਰੀਕੇ ਨਾਲ ਉਹ ਲੈ ਕੇ ਆ ਸਕਦਾ?
ਦੇਖੋ ਜੀ, ਇਹ ਤੇ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉੱਥੋਂ ਪਤਾ ਲੱਗੂਗਾ। ਪੁਲਿਸ ਨੇ ਜੋ ਪੁੱਛਗਿੱਛ ਸਾਡੇ ਸਾਹਮਣੇ ਜੋ ਕੀਤੀ ਸੀ, ਉਹਦੇ ਵਿੱਚ ਤੇ ਇਹੀ ਸੀ ਕਿ ਮੈਂ ਜਥੇ ਨਾਲ ਗਿਆ ਸੀ ਅਤੇ ਜਥੇ ਤੋਂ ਵਾਪਸ ਆਉਂਦੇ ਸਮੇਂ ਹੀ ਮੈਂ ਇਹ ਟੈਬਲੇਟਸ ਜਿਹੜੀਆਂ ਵਾ ਲੈ ਕੇ ਆਇਆ ਵਾਂ।
ਕੁਆਂਟੀਟੀ ਸਰ ਕਿੰਨੀ ਕੁ ਸੀਗੀ ਉਹਦੀ?
5200 ਕੁਛ ਟੈਬਲੇਟ ਸੀ ਅਪਰੋਕਸੀਮੇਟ।
ਕੋਈ ਲਿਕੁਇਡ, ਕੋਈ ਸਿਰਪ ਇਸ ਤਰੀਕੇ ਦੇ ਜਾਂ ਕੋਈ ਹੋਰ ਕੋਈ ਨਸ਼ੀਲਾ ਪਦਾਰਥ ਹੋਵੇ?
ਨਹੀਂ, ਸਾਰੀਆਂ ਟੈਬਲੇਟ ਸੀ, ਸਾਰੀਆਂ ਟੈਬਲੇਟ ਸੀ ਜਿਨ੍ਹਾਂ 'ਤੇ Pakistan ਮੇਡ ਲਿਖਿਆ ਸੀ।
ਤੇ ਸਰ, ਇਸ ਤਰੀਕੇ ਦੇ ਨਾਲ ਦਵਾਈਆਂ ਆਈਆਂ ਨੇ, ਉਹਦੇ ਵਿੱਚ ਕੋਈ ਨਾ ਕੋਈ ਜਿਹੜੇ ਸਾਲਟ ਹੁੰਦੇ ਨੇ ਦਵਾਈਆਂ ਦੇ, ਉਹ ਨਸ਼ੀਲੇ ਸਾਲਟ ਨੇ ਜਾਂ ਉਹ ਕਿਸ ਪਰਪਸ ਲਈ ਯੂਜ਼ ਹੁੰਦੀਆਂ ਨੇ, ਕੀ ਮਕਸਦ ਸੀਗਾ?
ਨਹੀਂ, ਨਸ਼ੀਲੇ ਉਹਦੇ ਵਿੱਚ ਨਸ਼ੀਲੀ ਦਵਾਈ ਕੋਈ ਨਹੀਂ ਸੀ ਉਹਦੇ ਵਿੱਚ। ਉਹਦੇ ਵਿੱਚ ਇੱਕ ਸਟੀਰੋਇਡ ਹੁੰਦਾ ਬੀਟਾਮਿਥਾਸੋਨ, ਉਹ ਸਟੀਰੋਇਡ ਸੀ, ਨਾਲ ਦੇ ਮਿਥਾਈਲ ਕੋਬਾਲਾਮਿਨ ਸੀ, ਜੋ ਕਿ ਨਸ਼ੇ ਦੇ ਤੌਰ 'ਤੇ ਯੂਜ਼ ਨਹੀਂ ਹੁੰਦਾ।
ਤੇ ਸਰ, ਕੀ ਹੁਣ ਉਸ ਦੇ ਉੱਪਰ ਕਾਰਵਾਈ ਹੋ ਸਕਦੀ ਹੈ ਵਿਅਕਤੀ ਦੇ ਉੱਪਰ, ਤੇ ਕੀ ਉਹ ਵੈਸੇ ਜਿਹੜੇ ਸਾਲਟ ਨੇ ਉਹ ਲੀਗਲ ਹੈਗੇ ਨੇ, ਇੱਥੇ ਯੂਜ਼ ਹੋ ਸਕਦੇ ਨੇ?
ਨਹੀਂ, ਸਾਲਟ ਲੀਗਲ ਹੋ ਸਕਦੇ ਨੇ, ਯੂਜ਼ ਹੋ ਸਕਦੇ ਨੇ, ਪਰ ਉਹਦੇ ਕੋਲ ਕੋਈ ਵੀ ਲਾਇਸੈਂਸ, ਉਹਦੇ ਕੋਲ ਕੋਈ ਇੰਪੋਰਟ ਲਾਇਸੈਂਸ ਨਹੀਂ ਸੀ, ਉਹਦੇ ਕੋਲ ਕੋਈ RMP ਦਾ ਸਰਟੀਫਿਕੇਟ ਨਹੀਂ ਮੌਕੇ 'ਤੇ ਸ਼ੋਅ ਕਰ ਸਕਿਆ ਕੋਈ, ਉਹਦੇ ਕੋਲ ਪਰਚੇਜ਼ ਬਿੱਲ ਨਹੀਂ ਸੀ ਹੈਗੇ ਉਸ ਮੈਡੀਸਿਨ ਦੇ, ਕੋਈ ਵੀ ਉਹ ਡਾਕੂਮੈਂਟ ਮੌਕੇ 'ਤੇ ਪੇਸ਼ ਨਹੀਂ ਕਰ ਸਕਿਆ। ਅਤੇ ਅੱਜ ਅਸੀਂ ਕਸਟਡੀ ਆਰਡਰ ਮਾਨਯੋਗ ਅਦਾਲਤ ਤੋਂ ਲੈ ਲਏ ਨੇ ਮੈਡੀਸਿਨ ਦੇ, ਆਪਣੇ ਕੋਲ ਰੱਖ ਲਈ ਅਤੇ ਫਰਦਰ ਇਨਵੈਸਟੀਗੇਸ਼ਨ ਵਾਸਤੇ ਹੀ ਆਪਣੇ ਉਹਨੂੰ ਸ਼ੋਕੋਜ਼ ਨੋਟਿਸ ਇੱਕ ਪਾਵਾਂਗੇ ਕਿ ਸਾਨੂੰ ਇਹਨਾਂ ਦੇ ਪਰਚੇਜ਼ ਜਿਹੜੇ ਬਿੱਲ ਉਹ ਪੇਸ਼ ਕੀਤੇ ਜਾਣ।
ਕਿਉਂਕਿ ਸਰ, ਬਿਲਕੁਲ ਮਕਸਦ ਤੇ ਕੋਈ ਹੋਏਗਾ ਹੀ, ਕਿਉਂਕਿ 5000 ਗੋਲੀਆਂ ਲੈ ਕੇ ਆਉਣੀਆਂ, ਕਿਸੇ ਵਿਅਕਤੀ ਨੇ 5000 ਤੇ ਕੰਜ਼ਿਊਮ ਕਰਨੀਆਂ ਨਹੀਂ, ਹਨਾ, ਕੋਈ ਡੇਟ ਵੀ ਹੁੰਦੀ ਉਹਦੀ। ਜਿਹੜੀਆਂ ਕਿਸੇ ਮੈਡੀਕਲ ਸਟੋਰ ਦੀ ਵੀ ਚੈਕਿੰਗ ਹੋਈ ਹੈ ਨੇੜੇ ਤੇੜੇ, ਹੋਰ ਵੀ ਕਿਤੋਂ ਕੋਈ ਬਰਾਮਦੀ ਹੋਈ ਹੈ ਜਾਂ ਹੋਣ ਦੀ ਸੰਭਾਵਨਾ ਹੋਵੇ?
ਹਾਂਜੀ, ਅਸੀਂ ਦਿਆਲਪੁਰਾ ਇਲਾਕੇ ਦੇ ਵਿੱਚ ਚਾਰ medical store with police party ਨਾਲ ਚੈੱਕ ਕੀਤੇ ਆ, ਪਰ ਉੱਥੋਂ ਕੁਛ ਵੀ ਇਸ ਤਰ੍ਹਾਂ ਦਾ ਕੁਛ ਇਲੀਗਲ ਜਿਹੜਾ ਇੰਟੌਕਸੀਕੈਂਟ ਕੋਈ ਵੀ ਨਹੀਂ ਬਰਾਮਦ ਹੋਇਆ।
ਸਰ, ਅੱਗੇ ਵੀ ਹੋਏਗੀ ਇਸ ਤਰੀਕੇ ਦੀ ਚੈਕਿੰਗ ਜਾਂ ਚੱਲ ਰਹੀ ਹੈ ਅਜੇ ਵੀ?
ਬਿਲਕੁਲ ਜੀ, ਸਰਕਾਰ ਦੀ ਪਾਲਿਸੀ ਇੱਕ ਕੰਪੇਨ ਜੋ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ, ਮਾਨਯੋਗ SSP Tarn Taran Shri Abhimanyu Rana ji and DC Sahib Shri Rahul ji and ਸਾਡੇ ਸਿਵਲ ਸਰਜਨ ਸ਼੍ਰੀ ਗੁਰਪ੍ਰੀਤ ਸਿੰਘ ਰਾਏ ਜੀ ਦੇ ਸਖਤ ਨਿਰਦੇਸ਼ ਨੇ ਕਿ ਜ਼ੀਰੋ ਟੋਲਰੈਂਸ ਅਗੇਂਸਟ ਡਰੱਗ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਕਿਤੇ ਨਾ ਕਿਤੇ ਸਵਾਲ ਵੱਡੇ ਨੇ ਕਿ ਕਿੱਥੋਂ ਵਿਅਕਤੀ ਜਿਹੜਾ 5000 ਜਿਹੜੀਆਂ ਗੋਲੀਆਂ ਨੇ ਉਹ Pakistan ਤੋਂ ਲੈ ਕੇ ਆ ਗਿਆ, ਕਿਸ ਤਰੀਕੇ ਨਾਲ ਉਹਨੇ ਘਰ 'ਚ ਰੱਖੀਆਂ ਸੀਗੀਆਂ, ਕੀ ਮਕਸਦ ਸੀਗਾ, ਕਿਉਂਕਿ 5000 ਗੋਲੀਆਂ ਬਹੁਤ ਵੱਡੀ ਗਿਣਤੀ ਹੈ, ਕਿੱਥੇ ਕੰਜ਼ਿਊਮ ਕਰਨੀਆਂ ਸੀ ਜਾਂ ਕਿਹੜੇ ਮੈਡੀਕਲ ਸਟੋਰ ਤੇ ਸਪਲਾਈ ਕਰਨੀ ਸੀਗੀ। ਇਸ ਤੋਂ ਬਾਅਦ ਜਿਹੜਾ ਹੁਣ ਕੀ ਉਸ ਦੇ ਉੱਪਰ ਕਾਰਵਾਈ ਹੁੰਦੀ ਹੈ, ਇਹ ਵੀ ਸਵਾਲ ਹੈ, ਕਿਉਂਕਿ Pakistan ਦੇ ਨਾਲ ਜਿਹੜੇ ਤਾਰ ਜੁੜਦੇ ਨਜ਼ਰ ਆਉਂਦੇ ਨੇ ਆਤੰਕੀ ਹਮਲਿਆਂ ਦੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਆਪਾਂ ਦੇਖ ਰਹੇ ਹਾਂ ਰੇਡਾਂ ਚੱਲ ਰਹੀਆਂ ਨੇ, ਅੰਮ੍ਰਿਤਸਰ ਦੇ ਵਿੱਚ ਵੀ ਰੇਡ ਚੱਲ ਰਹੀ ਹੈ, ਹੋਟਲਾਂ ਦੇ ਵਿੱਚ ਕਈਆਂ ਜਿਹੜੀਆਂ ਜਗ੍ਹਾਵਾਂ ਦੇ ਉੱਪਰ ਰੇਡ ਹੋਈ ਹੈ, NIA ਦੀ ਰੇਡ ਹੋਈ ਹੈ, ਤੇ ਇੱਥੇ ਵੀ ਮੈਡੀਕਲ ਜਿਹੜੀਆਂ ਟੀਮਾਂ ਨੇ ਉਹ ਵੀ ਹੁਣ ਕਾਫੀ ਜਿਹੜੇ ਚੁਕੰਨੇ ਹੋ ਕੇ ਇਹ ਸਾਰੀਆਂ ਜਿਹੜੀਆਂ ਤਲਾਸ਼ੀਆਂ ਲੈ ਰਹੀਆਂ ਨੇ। ਸੋ ਕਿਸ ਤਰੀਕੇ ਦਾ ਐਂਗਲ ਨਿਕਲਦਾ, ਕੀ ਅਗਲੀ ਜਾਣਕਾਰੀ ਸਾਹਮਣੇ ਆਉਂਦੀ ਵੀ ਤੁਹਾਡੇ ਤੱਕ ਜ਼ਰੂਰ ਪੁੱਜਦੀ ਕਰਾਂਗੇ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।